ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਔਰ ਆਪਣੀ ਪ੍ਰਿਪਰੇਸ਼ਨ ਤੁਸੀਂ ਕਾਫੀ ਅੱਛੇ ਤਰੀਕੇ ਨਾਲ ਕਰ ਰਹੇ ਹੋਵੋਗੇ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਕੱਲ੍ਹ ਸੀਗੀ ਆਪਣੇ ਪੰਜਾਬ ਕੈਬਨਿਟ ਦੀ ਮੀਟਿੰਗ ਐਂਡ ਉਸ ਦੇ ਵਿੱਚ ਜੋ ਹੈ ਉਹਨਾਂ ਨੇ ਇੱਕ ਅੱਛਾ ਫੈਸਲਾ ਜੋ ਹੈ, ਆਪਾਂ ਕਹਿ ਸਕਦੇ ਕਿ ਇੱਕ ਅੱਛੀ ਪਹਿਲ ਹੈਗੀ ਆ, ਠੀਕ ਹੈ। ਗਰੁੱਪ ਡੀ ਦੀ ਜਿਹੜੀਆਂ ਪੋਸਟਾਂ ਹੈਗੀਆਂ ਆ, ਉਹਨਾਂ ਦੇ ਵਿੱਚ ਉਹਨਾਂ ਨੇ ਉਮਰ ਦੇ ਵਿੱਚ ਜੋ ਹੈ ਵਾਧਾ ਕੀਤਾ ਹੈ। ਪਹਿਲਾਂ 18 ਤੋਂ 35 ਜੋ ਹੈ ਇਹਦੇ ਵਿੱਚ ਐਲੀਜੀਬਲ ਸੀਗੇ, ਹੁਣ 18 ਤੋਂ 37 ਜੋ ਹੈ ਏਜ ਦਾ ਜਿਹੜਾ ਕ੍ਰਾਈਟੀਰੀਆ ਹੈ ਉਹ ਉਹਨਾਂ ਨੇ ਕਰ ਦਿੱਤਾ ਹੈ। ਮਤਲਬ 2 ਸਾਲ ਜਿਹੜੇ ਹੈ ਬੱਚੇ ਇਹਦੇ ਵਿੱਚ ਉਹਨਾਂ ਨੇ ਇਨਕਰੀਜ਼ ਕੀਤੇ ਹੈ, ਰਾਈਟ? ਸੋ ਹੁਣ ਸੇਵਾਦਾਰ ਦਾ ਜਿਹੜਾ ਤੁਹਾਡਾ ਗਰੁੱਪ ਡੀ ਵਾਲੀਆਂ ਜਿਹੜੀਆਂ ਪੋਸਟਾਂ ਹੈ, ਜਿਹੜੇ ਬੱਚੇ ਵੇਟ ਕਰਦੇ ਪਏ ਸੀਗੇ ਬਹੁਤ ਟਾਈਮ ਤੋਂ ਕਿ ਕਦੋਂ ਤੋਂ ਜੋ ਹੈ ਆਉਣਗੀਆਂ, ਹੈ ਨਾ, ਸੋ ਬਹੁਤ ਜਲਦੀ ਜੋ ਹੈ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਦੇਖਣ ਨੂੰ ਮਿਲੇਗਾ। ਅਪਰੋਕਸੀਮੇਟਲੀ ਜੋ ਹੈ ਵਿਦਇਨ 1 ਮੰਥ ਜੋ ਹੈ ਆਪਾਂ ਕਹਿ ਸਕਦੇ ਕਿ ਤੁਹਾਨੂੰ ਨੋਟੀਫਿਕੇਸ਼ਨ ਜਿਹੜਾ ਹੈ ਦੇਖਣ ਨੂੰ ਮਿਲ ਸਕਦਾ ਹੈ ਜੀ ਸੇਵਾਦਾਰ ਦਾ, ਰਾਈਟ? ਤੇ ਹੁਣ ਇਹ ਜਿਹੜਾ ਟਾਈਮ ਹੈ ਤੁਹਾਡੇ ਲਈ ਬਹੁਤ ਕਰੂਸ਼ੀਅਲ ਹੈਗਾ ਬੱਚੇ, ਆਪਣੀ ਜਿਹੜੀ ਪ੍ਰਿਪਰੇਸ਼ਨ ਕਰਨੀ ਹੈ ਉਸ ਨੂੰ ਸਟਾਰਟ ਕਰ ਦਿਓ, ਕੰਟੀਨਿਊ ਰੱਖੋ। ਤੇ ਹੁਣ ਅਗਰ ਤੁਸੀਂ ਜੋ ਹੈ ਪ੍ਰਿਪੇਅਰ ਕਰਨਾ ਚਾਹੁੰਦੇ ਹੋ ਤਾਂ ਆਪਣੀ ਜੋ ਹੈ ਇੱਕ ਬੁੱਕ ਹੈਗੀ ਹੈ, ਰਾਈਟ, ਜਿਸ ਦੇ ਵਿੱਚ ਜੋ ਹੈ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਪੂਰਾ ਜੋ ਸਿਲੇਬਸ ਹੈ ਕਵਰ ਕਰਵਾਇਆ ਜਾਏਗਾ ਸੇਵਾਦਾਰ ਦੀ ਭਰਤੀ ਦਾ ਐਂਡ ਉਹ ਬਿਲਕੁਲ ਪੰਜਾਬੀ ਲੈਂਗੁਏਜ ਦੇ ਵਿੱਚ ਬੁੱਕ ਹੈਗੀ ਆ। GK, GS, Punjab GK, maths, reasoning, everything ਜੋ ਹੈ ਤੁਹਾਨੂੰ ਉਸ ਬੁੱਕ ਦੇ ਵਿੱਚ ਮਿਲ ਜਾਏਗਾ ਐਂਡ ਉਹ ਵੀ ਜੋ ਹੈ ਆਪਣੀ ਪੰਜਾਬੀ ਭਾਸ਼ਾ ਦੇ ਵਿੱਚ, ਠੀਕ ਹੈ। ਸੋ ਇਸ ਬੁੱਕ ਦਾ ਜਿਹੜਾ ਪ੍ਰਾਈਸ ਹੈ, that is 499 ਜੋ ਹੈ, ਓਨਲੀ 500 ਦੇ ਵਿੱਚ ਤੁਹਾਨੂੰ ਇਹ ਬੁੱਕ ਮਿਲੇਗੀ। ਐਂਡ ਇਹ ਬੁੱਕ ਜਿਹੜੀ ਹੈ ਬੱਚੇ, ਤੁਸੀਂ ਕਿਸ ਤਰੀਕੇ ਨਾਲ ਆਰਡਰ ਕਰਨੀ ਹੈ, ਰਾਈਟ? ਤੁਸੀਂ ਕੀ ਕਰਨਾ ਹੈ, ਤੁਸੀਂ ਆਹ ਵਾਲਾ ਜਿਹੜਾ ਨੰਬਰ ਸਕਰੀਨ ਤੇ ਤੁਹਾਨੂੰ ਦਿਖ ਰਿਹਾ ਹੈ, ਇਸ ਦੇ ਉੱਪਰ ਜੋ ਹੈ ਤੁਸੀਂ ਪੇਮੈਂਟ ਕਰਕੇ, ਰਾਈਟ, ਤੇ ਤੁਸੀਂ ਆਪਣਾ ਸਕਰੀਨਸ਼ਾਟ ਜਿਹੜਾ ਹੈ WhatsApp ਕਰਨਾ ਹੈ ਐਂਡ ਆਪਣਾ ਨਾਲ ਜੋ ਹੈ ਤੁਸੀਂ ਐਡਰੈਸ, ਜਿਸ ਐਡਰੈਸ ਤੇ ਤੁਸੀਂ ਉਹ ਬੁੱਕ ਮੰਗਵਾਉਣਾ ਚਾਹੁੰਦੇ ਆ, ਤੁਹਾਨੂੰ ਜੋ ਹੈ ਤੁਸੀਂ ਇਸ ਤੇ ਸੈਂਡ ਕਰ ਦਿਓ, ਤੁਹਾਨੂੰ ਉਹ ਬੁੱਕ ਜਿਹੜੀ ਹੈ ਉਹ ਮਿਲ ਜਾਏਗੀ। ਠੀਕ ਹੈ ਜੀ, thank you so much.